ਕੀ ਤੁਹਾਨੂੰ ਵੀ ਲੱਗਦਾ ਹੈ ਕਿ ਤੁਹਾਡਾ ਬੱਚਾ ਪੈਰ ਦਾ ਪੂਰਾ ਤਲਾ ਜ਼ਮੀਨ ਦੇ ਉੱਪਰ ਲਗਾ ਕੇ ਚੱਲਦਾ ਹੈ, ਜਾਂ ਜ਼ਿਆਦਾ ਚੱਲਦੇ ਸਮੇਂ ਪੈਰਾਂ ਦੇ ਵਿੱਚ ਦਰਦ ਫੀਲ ਹੁੰਦਾ ਹੈ, ਜਾਂ ਖੇਲਦੇ ਸਮੇਂ ਥਕਾਵਟ ਫੀਲ ਹੋਣਾ? ਅਗਰ ਇਹ ਸਭ ਚੀਜ਼ਾਂ ਹੈ ਤਾਂ ਇਹ ਇੱਕ ਫਲੈਟ ਫੀਟ ਹੋ ਸਕਦਾ ਹੈ। ਯੂਜ਼ੁਅਲੀ 6 ਤੋਂ 7 ਸਾਲ ਦੀ ਉਮਰ ਦੇ ਵਿੱਚ ਨੈਚੁਰਲੀ ਜਿਹੜੀ ਪੈਰ ਦੇ ਨੀਚੇ ਆਰਚ ਬਣਦੀ ਹੈ, ਅਗਰ ਉਹ ਨਹੀਂ ਬਣ ਰਹੀ ਤਾਂ 10 ਤੋਂ 12 ਸਾਲਾਂ ਦੀ ਉਮਰ ਤੱਕ ਆਪਾਂ ਫਿਜ਼ੀਓਥੈਰੇਪੀ ਨਾਲ ਉਹ ਆਰਚ ਨੂੰ ਬਣਾ ਸਕਦੇ ਹਾਂ। ਇਹ ਬਹੁਤ ਜ਼ਿਆਦਾ ਗੋਲਡਨ ਪੀਰੀਅਡ ਹੈ। ਅਗਰ ਇੱਕ ਵਾਰੀ ਇਹ ਟਾਈਮ ਮਿਸ ਹੋ ਗਿਆ ਤਾਂ ਇੱਕ ਫਲੈਟ ਫੀਟ ਦੀ ਬਿਮਾਰੀ ਨੂੰ ਠੀਕ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਫਿਜ਼ੀਓਥੈਰੇਪੀ ਦੇ ਨਾਲ। ਅਗਰ ਤੁਹਾਨੂੰ ਵੀ ਇਹ ਚੀਜ਼ ਆਪਣੇ ਬੱਚੇ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਤਾਂ ਤੁਸੀਂ Bathinda Pragma Medical Institute ਦੇ ਵਿੱਚ ਆ ਕੇ ਇਹ ਫੈਸਿਲਿਟੀ ਲੈ ਸਕਦੇ ਹੋ। ਇੱਥੇ ਹਰ ਤਰੀਕੇ ਦੀ ਬੱਚੇ ਨੂੰ ਐਕਸਰਸਾਈਜ਼, ਸਵਿਸ ਬਾਲ ਦੇ ਉੱਪਰ ਐਕਸਰਸਾਈਜ਼ਸ, ਗੇਟ ਟ੍ਰੇਨਿੰਗ, ਬੱਚੇ ਨੂੰ ਚੱਲਣਾ ਕਿਵੇਂ ਸਿਖਾਉਣਾ ਹੈ, ਉਹ ਸਭ ਇੱਥੇ ਸਿਖਾਇਆ ਜਾਂਦਾ ਹੈ। ਪਲੱਸ ਪ੍ਰੋਪਰ ਫੁੱਟਵੇਅਰਸ ਰਿਕਮੈਂਡ ਕੀਤੇ ਜਾਣਗੇ ਜੋ ਉਹਦੇ ਫਲੈਟ ਫੁੱਟ ਨੂੰ ਇੱਕ ਠੀਕ ਕਰਨ ਦੇ ਵਿੱਚ ਉਹਨੂੰ ਹੈਲਪਫੁਲ ਹੋਣਗੇ। Thank you.